ਸੰਵਿਧਾਨ ਬਚਾਓ ਰੈਲੀ ਜਿਹੜੀ ਆਯੋਜਿਤ ਕੀਤੀ ਗਈ, ਉਹਦੇ ਬਾਰੇ ਥੋੜਾ।
ਜੀ, ਅੱਜ ਸੰਵਿਧਾਨ ਬਚਾਓ ਸਭਾ ਦੇ ਵਿੱਚ ਅੱਜ ਮੈਂ ਪਟਿਆਲਾ ਵਿਖੇ ਆਇਆ ਸੀ ਔਰ ਇਹ ਜਿਹੜੀ ਸੰਵਿਧਾਨ ਬਚਾਓ ਸਭਾ ਹੈ, ਇਹ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਸਾਡੇ ਪਟਿਆਲਾ ਦੇ ਸਾਰੇ ਹੀ ਜਿਹੜੇ ਲੀਡਰ ਸਾਹਿਬਾਨ ਨੇ, ਗਾਂਧੀ ਸਾਹਿਬ, ਜਲਾਲਪੁਰ ਸਾਹਿਬ, ਹੈਰੀ ਮਾਨ ਸਾਹਿਬ ਤੇ ਹੋਰ ਸਾਰੇ ਜਿਹੜੇ ਸਾਥੀ ਹੈ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਰੱਖੀ ਗਈ ਸੀ।
ਆ ਜਾਓ ਜੀ, ਆ ਜਾਓ।
ਬੇਸਿਕਲੀ ਜਿਹੜਾ ਸੰਵਿਧਾਨ ਬਚਾਓ ਦੀ ਰਾਹੁਲ ਗਾਂਧੀ ਜੀ ਲੜਾਈ ਲੜ ਰਹੇ ਔਰ ਦੇਸ਼ ਭਰ ਦੇ ਵਿੱਚ ਉਹਨਾਂ ਨੇ ਚੁਣਾਵ ਤੋਂ ਪਹਿਲਾਂ ਵੀ ਤੇ ਚੁਣਾਵ ਦੇ ਬਾਅਦ ਚ ਵੀ ਸੰਵਿਧਾਨ ਦੀ ਉਸ ਕਿਤਾਬ ਨੂੰ ਲੈ ਕੇ ਉਹ ਜਾ ਰਹੇ ਨੇ ਔਰ ਜੋ ਸੰਵਿਧਾਨ ਦੇ ਸਾਨੂੰ ਹੱਕ ਦਿੱਤਾ ਆਮ ਜਨਤਾ ਨੂੰ, ਉਹਦੇ ਬਾਰੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਦੱਸ ਰਹੇ ਕਿ ਜਾਗਦੇ ਰਹੋ। ਅੱਜ ਕੱਲ੍ਹ ਸੰਵਿਧਾਨ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਸੰਵਿਧਾਨ ਨੂੰ ਮਚਲਿਆ ਜਾ ਰਿਹਾ ਹੈ, ਕੁਚਲਿਆ ਜਾ ਰਿਹਾ ਹੈ ਸਰਕਾਰਾਂ, ਸੱਤਾਧਾਰੀ ਸਰਕਾਰਾਂ ਵੱਲੋਂ। ਜਿਹੜੇ ਸਾਡੇ ਅਦਾਰੇ ਨੇ, ਇੰਸਟੀਟਿਊਸ਼ਨਸ ਨੇ, ਜਿਹੜੇ ਦੇਸ਼ ਦੀ ਦੇਸ਼ ਨੂੰ ਦੇਖਦੇ ਨੇ, ਉਹਨਾਂ ਨੂੰ ਵਰਤਿਆ ਜਾ ਰਿਹਾ ਹੈ ਪੋਲੀਟੀਕਲ ਪਾਰਟੀਆਂ ਦੀ ਜ਼ੁਬਾਨ ਬੰਦ ਕਰਾਉਣ ਵਾਸਤੇ, ਤਾਂ ਜੋ ਪੋਲੀਟੀਕਲ ਪਾਰਟੀਆਂ ਸੱਤਾਧਾਰੀ ਪਾਰਟੀ ਦੇ ਖਿਲਾਫ ਕੋਈ ਇੱਕ ਸ਼ਬਦ ਨਾ ਕਹਿ ਸਕਣ। ਜਿਹੜਾ ਵਿਅਕਤੀ ਜੁਡੀਸ਼ਰੀ ਤੋਂ ਲੈ ਕੇ ਨੀਚੇ ਤੱਕ ਸੱਤਾ ਸਰਕਾਰ ਵਾਲਿਆਂ ਦੇ ਖਿਲਾਫ ਗੱਲ ਕਰਦਾ ਹੈ, ਉਹਦੇ ਤੇ ਵਾਰ ਕੀਤਾ ਜਾਂਦਾ, ਉਹਨਾਂ ਨੂੰ ਜੇਲ੍ਹਾਂ 'ਚ ਨਜਾਇਜ਼ ਪਰਚੇ ਬਣਾ ਕੇ ਭੇਜਿਆ ਜਾਂਦਾ। ਇਸੇ ਤਰ੍ਹਾਂ ਹੀ ਇੱਕ ਸੌ ਅਠੱਤੀ ਚਾਲੀ ਸਾਲ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਤੇ ਵੀ ਵਾਰ-ਵਾਰ ਗਾਂਧੀ ਪਰਿਵਾਰ ਤੇ, ਕਿਉਂਕਿ ਬੀਜੇਪੀ ਨੂੰ ਇਹ ਪਤਾ ਹੈ ਕਿ ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਓਨਾ ਚਿਰ ਲਾਗੂ ਨਹੀਂ ਹੋ ਸਕਦੀ ਜਿੰਨਾ ਚਿਰ ਰਾਹੁਲ ਗਾਂਧੀ ਜਿਉਂਦਾ ਹੈ। ਸੋ ਇਸ ਕਰਕੇ ਉਹ ਚੋਟ ਮਾਰੀ ਜਾਂਦੀ ਹੈ ਵਾਰ-ਵਾਰ। ਸਜ਼ਾ ਕਰ ਦਿੱਤੀ ਗਈ ਦੋ ਸਾਲ ਦੀ, ਘਰ ਖੋਹ ਲਿਆ ਗਿਆ, ਸਦੱਸਤਾ ਰੱਦ ਕਰ ਦਿੱਤੀ ਗਈ। ਨੈਸ਼ਨਲ ਹਰਾਲਡ ਜਿਹੜਾ ਅਖਬਾਰ ਹੈ, ਜਿਹੜਾ ਆਜ਼ਾਦੀ ਤੋਂ ਪਹਿਲਾਂ ਚਲਾਇਆ ਗਿਆ ਸੀ ਕਾਂਗਰਸ ਪਾਰਟੀ ਨੂੰ, ਜਿਹੜਾ ਆਜ਼ਾਦੀ ਦੇ ਦੀਵਾਨਿਆਂ ਦੀਆਂ ਖਬਰਾਂ ਲਿਖਦੀਆਂ ਲਿਖਦਾ ਸੀ ਤੇ ਜਿਹਨੂੰ ਉੱਨੀ ਸੌ ਬਿਆਲੀ ਚ ਆ ਕੇ ਅੰਗਰੇਜ਼ਾਂ ਨੇ ਬੈਨ ਕਰਤਾ, ਅੱਜ ਉਹਦੇ ਮੁਤਲਕ ਸਾਰਾ ਕੇਸ ਬਣਾ ਕੇ ਈਡੀ ਨੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਚਾਰਜ ਸ਼ੀਟ ਕਰਤਾ। ਤੇ ਤੁਹਾਨੂੰ ਪਤਾ ਹੀ ਹੈ ਜਿਸ ਪ੍ਰਕਾਰ ਇਹਨਾਂ ਦਾ ਨਿਖਿਲ ਜਿਹੜਾ ਹੈਗਾ ਉਹ ਐਮਪੀ ਸੁਪਰੀਮ ਕੋਰਟ ਤੇ ਟਿੱਪਣੀ ਕਰ ਰਿਹਾ। ਉਹ ਜਦੋਂ ਵਕਫ ਬੋਰਡ ਦੀ ਗੱਲ ਹੋਈ, ਫੈਸਲਾ ਆਇਆ।
ਕੋਈ ਥੋੜਾ ਦਿਖ ਰਹੀ ਹੈ।
ਸੋ ਅੱਜ ਅਸੀਂ ਸਾਰੇ ਲੀਡਰ ਸਾਹਿਬਾਨ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਸਭਾਵਾਂ ਕਰ ਰਹੇ ਔਰ ਲੋਕਾਂ ਨੂੰ ਸੰਵਿਧਾਨ ਦੇ ਪ- ਪ੍ਰਤੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ।
ਪ੍ਰਧਾਨ ਜੀ, ਪੰਜਾਬ ਸਰਕਾਰ ਵੱਲੋਂ ਨਸ਼ਾ ਛੁਡਾਊ ਜਿਹੜਾ ਹੈਗਾ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ੇ ਦੇ ਵਿਰੁੱਧ, ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਕਿੰਨੇ ਕੁ
ਨੇ ਰੈਲੀ ਆਰਗੇਨਾਈਜ਼ ਕੀਤੀ ਹੈ ਸਾਰੇ ਜ਼ਿਲ੍ਹੇ ਦੀ ਤੇ ਅੱਜ ਠਾਠਾ ਮਾਰਦਾ ਇਕੱਠ ਹੈ ਜਿਹੜਾ, ਉਹਨੇ ਆਮ ਆਦਮੀ ਪਾਰਟੀ ਦੀ ਨੀਂਦ ਹਰਾਮ ਕਰਤੀ ਹੈ ਤੇ ਉਹ ਝੂਠੇ ਪਰਚੇ ਦੇਣ ਤੇ ਲੱਗੇ ਹੋਏ ਨੇ ਸਾਡੇ ਲੀਡਰਾਂ ਤੇ।
ਜਾਣਾ ਚਾਹੀਦਾ। ਪਰ ਮੈਂ ਲੰਮੀ ਗੱਲ ਨਹੀਂ ਕਰਨੀ। ਮੈਂ ਇਸ ਗੱਲ ਦੇ ਉੱਤੇ ਰਾਜਾ ਵੜਿੰਗ ਸਾਹਿਬ ਨੂੰ ਇਹ ਵਿਸ਼ਵਾਸ ਦਿਲਾਉਣਾ ਕਿ ਪ੍ਰਧਾਨ ਜੀ, ਜੋ ਪਿਛਲੇ ਸਵਾ ਤਿੰਨ ਸਾਢੇ ਤਿੰਨ ਸਾਲ ਤੋਂ ਤੁਸੀਂ ਪੰਜਾਬ ਦੇ ਅੰਦਰ ਅੱਜ ਕਾਂਗਰਸ ਦੇ ਵਰਕਰਾਂ ਦੇ
ਲੁਧਿਆਣਾ ਬਾਈ ਇਲੈਕਸ਼ਨ ਦਾ ਜਿਹੜਾ ਸਾਡਾ ਆਗਾਜ਼ ਹੈ, ਉਹ ਵਿੱਢਿਆ ਗਿਆ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਵਿੱਚ।
ਗੱਲ ਕਰੀਏ ਲੁਧਿਆਣਾ ਬਾਈ ਇਲੈਕਸ਼ਨ ਹੈ, ਸਤਾਈ ਦਾ ਇਲੈਕਸ਼ਨ ਤਾਂ ਜਿਹੜਾ ਹੈਗਾ ਆਗਾਜ਼ ਸਮਝੇ ਇਸ ਮੀਟਿੰਗ ਦਾ?
ਅੰਦਰ ਜਾਨ ਫੂਕੀ ਹੈ ਅਤੇ ਜਿਹੜੇ ਲੋਕ ਬਾਨਵੇਂ ਸੀਟਾਂ ਲੈ ਕੇ ਇਹ ਕਹਿੰਦੇ ਸੀ ਕਿ ਹੁਣ ਤਾਂ ਨਾਮੋ ਨਿਸ਼ਾਨ ਮਿਟ ਗਿਆ ਕਾਂਗਰਸ ਪਾਰਟੀ ਦਾ, ਤੇ ਜੇ ਅੱਜ ਇਹ ਸਾਰਾ ਕੁਝ ਪੈਦਾ ਕੀਤਾ, ਜੋ ਪ੍ਰੋਗਰਾਮ ਪੈਦਾ ਕੀਤਾ, ਤਾਂ ਇੱਕ ਪ੍ਰਧਾਨ ਸਾਡਾ ਜੋ ਰਾਜਾ ਵੜਿੰਗ ਹੈ,
ਹਾਂ, ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਜਾ ਕੇ ਦੇਖੋ, ਨੱਬੇ ਪਰਸੈਂਟ ਜਿਹੜਾ ਸ਼ਹਿਰ ਹੈ, ਹਲਕਾ ਹੈ, ਉਹ ਜਿਹੜਾ ਕਾਂਗਰਸ ਵੱਲ ਝੁਕ ਗਿਆ, ਭਾਰਤ ਭੂਸ਼ਣ ਆਸ਼ੂ ਜੀ ਦੇ ਵੱਲ ਝੁਕ ਗਿਆ, ਕਿਉਂਕਿ ਉਹਨਾਂ ਤੇ ਝੂਠੇ ਪਰਚੇ ਕੀਤੇ ਆਮ ਆਦਮੀ ਪਾਰਟੀ ਨੇ। ਸੋ ਉਹਦਾ ਨਤੀਜਾ ਜਿਹੜਾ ਉੱਨੀ ਤਰੀਕ ਨੂੰ ਲੁਧਿਆਣੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੇ ਦੇਣਾ।
ਫਿਰ ਸੰਵਿਧਾਨ ਬਚਾਓ ਰੈਲੀ ਹੈਗੀ ਆ, ਸੰਵਿਧਾਨ ਨੂੰ ਕਿਸ ਤਰ੍ਹਾਂ ਦਾ ਖਤਰਾ ਲੱਗਦਾ ਹੈਗਾ ਤੁਸੀਂ ਦੇਖਦੇ ਹੋ ਜਿਹੜਾ ਹੈਗਾ?
ਉਹਦੀ ਮਿਹਨਤ ਦੇ ਸਦਕਾ ਇਹ ਜਿਹੜਾ ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਸਰਕਾਰ ਪਈ ਹੈ, ਉਹਦੇ ਜਿਹੜੇ ਨਤੀਜੇ ਤੁਸੀਂ ਪਿਛਲੀਆਂ ਲੋਕ ਸਭਾ ਦੀਆਂ ਸੀਟਾਂ ਦੇ ਵਿੱਚ ਦੇਖ ਚੁੱਕੇ ਆ ਕਿ ਇਹਨਾਂ ਦੀ ਰਹਿਨੁਮਾਈ ਆਪਣੇ ਸੱਚ ਸੀਟਾਂ ਤੇ ਤੁਹਾਨੂੰ ਪੂਰਨ ਤੌਰ ਤੇ ਮੈਂ ਬਾਕੀ ਪੰਜਾਬ ਦੇ ਵਾਲਮੀਕੀ ਜਨਾਂ ਤੇ ਜਾਣਦਾ, ਬਾਕੀ ਜਿਹਨੂੰ ਜਾਣਦਾ, ਮੈਂ ਭਰੋਸੇ ਨਾਲ ਕਹਿ ਸਕਦਾ ਕਿ ਨਾਲ ਤੁਸੀਂ ਚੱਲੇ ਹੋਏ ਹੋ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਅੰਦਰ ਸੱਤਰ ਤੋਂ ਵੱਧ ਸੀਟਾਂ ਜਿੱਤ ਕੇ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾਈ।
ਬਿਲਕੁਲ ਮੀਡੀਆ ਕੈਪਚਰ ਕੀਤਾ ਹੋਇਆ ਹੈ। ਸਭ ਤੋਂ ਵੱਡਾ ਖਤਰਾ ਤੁਹਾਨੂੰ ਲੋਕਾਂ ਨੂੰ ਕੈਪਚਰ ਕੀਤਾ ਹੈ। ਆਜ਼ਾਦੀ ਨਾਲ ਬੋਲ ਨਹੀਂ ਸਕਦਾ ਮੀਡੀਆ, ਗੋਦੀ ਮੀਡੀਆ ਬਣ ਗਿਆ ਹੈ। ਕਦੀ ਤੁਸੀਂ ਸੁਣਿਆ ਸੀ ਮੀਡੀਆ ਦੇ ਉੱਤੇ ਕੰਟਰੋਲ ਹੈ ਸਰਕਾਰਾਂ ਦਾ? ਕਾਂਗਰਸ ਦੀ ਸਰਕਾਰ ਰਹੀ ਹੈ, ਕਦੀ ਤੁਸੀਂ ਦੇਖਿਆ ਮੀਡੀਆ ਨੂੰ ਤੰਗ ਕੀਤਾ? ਸਭ ਤੋਂ ਵੱਡੀ ਐਗਜ਼ਾਮਪਲ ਹੈ ਸੰਵਿਧਾਨ ਦੀ, ਜਿਹੜੀ ਮੀਡੀਆ ਦਾ, ਜਿਹੜਾ ਮੀਡੀਆ ਡੈਮੋਕ੍ਰੇਸੀ ਦਾ ਥੰਮ ਹੈ, ਉਹਨੂੰ ਕੈਪਚਰ ਕੀਤਾ ਹੋਇਆ ਮੋਦੀ ਨੇ। ਸੋ ਇਸੇ ਤਰ੍ਹਾਂ ਹੋਰ ਅਦਾਰਿਆਂ ਨੂੰ ਕੈਪਚਰ ਕਰ ਰਹੇ, ਸੀਬੀਆਈ ਕੈਪਚਰ ਕੀਤੀ ਹੈ, ਈਡੀ ਕੈਪਚਰ ਕੀਤੀ ਹੈ। ਸੋ ਇਸੇ ਤਰ੍ਹਾਂ ਦੀ ਅਸੀਂ ਡੈਮੋਕ੍ਰੇਸੀ ਲੈ ਕੇ ਆਉਣਾ ਚਾਹੁੰਦੇ ਹਾਂ ਵਾਪਸ, ਤੇ ਉਹਦੇ ਲਈ ਅਸੀਂ ਦੋ ਹਜ਼ਾਰ ਉਨੱਤੀ ਦੀ ਤਿਆਰੀ ਹੁਣੇ ਤੋਂ ਸ਼ੁਰੂ ਕਰਤੀ ਹੈ।
ਹਾਂਜੀ ਸਰ, ਸੰਵਿਧਾਨ ਬਚਾਓ ਰੈਲੀ ਜਿਹੜੀ ਕੱਢੀ ਜਾ ਰਹੀ ਹੈ, ਕਿਸ ਵਾਸਤੇ ਕੱਢੀ ਹੈ, ਕੀ ਮਕਸਦ ਹੈ ਇਹਦਾ?
ਦੇਖੋ ਜੀ, ਸੰਵਿਧਾਨ ਬਚਾਉਣ ਦਾ ਮਤਲਬ ਜੋ ਸਾਡੇ ਹਿੰਦੁਸਤਾਨ ਦੇ ਵਿੱਚ ਜੋ ਆਜ਼ਾਦੀ ਤੋਂ ਪਹਿਲਾਂ ਜੋ ਸਾਡੇ ਡਾਕ- ਡਾਕਟਰ ਬ- ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਲਿਖਿਆ ਸੀ, ਉਹਦਾ ਮਕਸਦ ਸੀ ਕਿ ਸਭ ਨੂੰ ਸਮਾਨਤਾ ਦੇਣੀ, ਸਾਰੇ ਧਰਮਾਂ ਨੂੰ, ਸਾਰੀਆਂ ਜਾਤਾਂ ਨੂੰ ਇੱਕੋ ਤਰੀਕੇ ਨਾਲ ਤੋਲਣਾ। ਉਹਨੇ ਜੋ ਫਿਰਕਾ ਪ੍ਰਸਤ ਤਾਕਤਾਂ ਨੇ, ਚਾਹੇ ਬੀਜੇਪੀ ਹੈ, ਚਾਹੇ ਹੋਰ ਤਾਕਤਾਂ ਨੇ, ਉਹ ਇਸ ਸੰਵਿਧਾਨ ਦੇ ਵਿੱਚ ਲੋਕਾਂ ਦੇ ਹਿੱਤਾਂ ਨੂੰ ਖਾਣ ਦੇ ਵਾਸਤੇ ਲੋਕਾਂ ਨੂੰ ਜਾਤ ਪਾਤ ਦੇ ਨਾਮ ਤੇ ਵੰਡ ਕੇ ਇਸ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜੋ ਕਿ ਕਾਂਗਰਸ ਪਾਰਟੀ ਨਹੀਂ ਹੋਣ ਦੇਵੇਗੀ। ਅਸੀਂ ਅੰਗਰੇਜ਼ਾਂ ਨਾਲ ਵੀ ਉਸ ਟਾਈਮ ਲੜੇ ਸੀ ਤੇ ਸਾਡੀ ਪਾਰਟੀ ਅੰਗਰੇਜ਼ਾਂ ਤੋਂ ਨਹੀਂ ਡਰੀ, ਇਹ ਤਾਂ ਫਿਰ ਬੀਜੇਪੀ ਤੋਂ ਤਾਂ ਡਰਨਾ ਸਾਡੇ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ। ਬੀਜੇਪੀ ਦੀ ਜਿਹੜੀਆਂ ਤਾਕਤਾਂ ਨੇ, ਜੋ ਫਿਰਕਾ ਪ੍ਰਸਤੀ ਤਾਕਤਾਂ ਨੇ, ਅਸੀਂ ਉਹਨਾਂ ਤੋਂ ਨਹੀਂ ਡਰਾਂਗੇ।
ਹੁਣ ਸੰਵਿਧਾਨ ਦੇ ਵਿੱਚ ਕਿਹਾ ਜੀ, ਤੁਸੀਂ ਕਹਿ ਰਹੇ ਹੋ ਸੰਵਿਧਾਨਿਕ ਪਾਰਟੀ ਜਿਹੜੀ ਤੁਸੀਂ ਰੈਲੀ ਕੱਢ ਰਹੇ ਹੋ, ਕਿਸ ਤਰ੍ਹਾਂ ਦੀ ਛੇੜਛਾੜ ਹੋਈ? ਤੁਸੀਂ ਕਹਿ ਰਹੇ ਹੋ ਬਦਲਾਅ ਕੀਤਾ ਜਾ ਰਿਹਾ, ਕੌਣ ਬਦਲਾਅ ਕਰ ਰਿਹਾ, ਕਿਵੇਂ ਹੋ ਰਿਹਾ?
ਨਹੀਂ, ਇਹ ਫਿਰਕਾ ਪ੍ਰਸਤ ਤਾਕਤਾਂ ਬੀਜੇਪੀ ਦੀ ਦੇ ਜਿਹੜੇ ਆਗੂ ਨੇ, ਸਰੇਆਮ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਕਰ ਰਹੇ ਨੇ ਤੇ ਤੇ ਕਾਂਗਰਸ ਪਾਰਟੀ ਤੇ ਹਰ ਬੱਚਾ, ਹਰ ਨੁੱਕਰ ਤੇ, ਹਰ ਗਲੀ ਤੇ, ਹਰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਇਸ ਨੂੰ ਬਚਾਉਣ ਵਾਸਤੇ ਤੇ ਲੋਕਾਂ ਨੂੰ ਲਾਮਬੰਦ ਕਰ ਰਹੇ। ਸੰਵਿਧਾਨ ਬਚਾਉਣ ਦਾ ਜੋ ਇਹ ਰੈਲੀ ਹੈ, ਜੋ ਮੁੱਢ ਜੋ ਬੰਨਿਆ ਹੋਇਆ ਮੁੱਢ ਬੰਨਿਆ ਹੋਇਆ ਸਾਡੀ ਪਾਰਟੀ ਨੇ, ਸਾਡੇ ਹਾਈ ਕਮਾਂਡ ਨੇ, ਉਹ ਇਸੇ ਕੜੀ ਦਾ ਇੱਕ ਹਿੱਸਾ ਹੈ।